ਹਾਂਜੀ ਮੌਜੀ ਜੀ, ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਦੋ ਹਜ਼ਾਰ ਪੱਚੀ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ।
ਹਾਂਜੀ, ਮੇਰੇ ਵੱਲੋਂ ਵੀ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਭਰਾਵਾਂ ਨੂੰ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ ਨਵੇਂ ਸਾਲ ਦੀਆਂ।
ਜੀ। ਸੋ ਅੱਜ ਨਵੇਂ ਸਾਲ ਦੀ ਆਮਦ ਦੇ ਵਿੱਚ ਤੁਸੀਂ ਇਹ ਲੰਗਰ ਲਗਾਇਆ, ਕਾਹਦਾ ਕਾਹਦਾ ਲੰਗਰ ਜੋ ਲਗਾਇਆ?
ਇਹ ਜੀ ਕੌਫੀ ਦਾ ਲੰਗਰ ਲਾਇਆ ਜੀ।
ਜੀ।
ਕੌਫੀ ਤੇ ਬਿਸਕੁਟ ਹੈ ਜੀ, ਨਵੇਂ ਸਾਲ ਦੀ ਖੁਸ਼ੀ ਵਿੱਚ ਲਾਇਆ ਜੀ।
ਜੀ।
ਹਾਂਜੀ, ਹਰ ਸਾਲ ਲਾਉਂਦੇ ਆ ਜੀ, ਇਸ ਸਾਲ ਵੀ ਇਸੇ ਲਾਇਆ ਜੀ।
ਜੀ, ਇਹ ਹਰ ਸਾਲ ਉਪਰਾਲਾ ਕੀਤਾ ਜਾਂਦਾ?
ਹਾਂਜੀ ਹਾਂਜੀ, ਹਰ ਸਾਲ ਹੀ ਕਰਿਆ ਜਾਂਦਾ ਜੀ।
ਵਾਹ ਜੀ ਵਾਹ, ਵਾਹ ਜੀ।
ਹਾਂਜੀ ਹਾਂਜੀ।
ਇਹਦੇ ਵਿੱਚ ਸਹਿਯੋਗ ਮਤਲਬ ਕਿਹਦਾ ਕਿਹਦਾ ਹੁੰਦਾ?
ਆਪਣਾ ਭਰਾਵਾਂ ਦਾ ਜੀ, ਸਾਰਿਆਂ ਦਾ ਜੀ।
ਜੀ, ਸਾਰੀ ਮਾਰਕੀਟ ਦਾ ਜੀ।
ਹਾਂਜੀ, ਸਾਰੇ ਮਾਰਕੀਟ। ਹਾਂਜੀ ਹਾਂਜੀ ਹਾਂਜੀ, ਮਾਰਕੀਟ।
ਓਕੇ।
ਹਾਂਜੀ ਹਾਂਜੀ।
ਸੋ ਇਹ ਰੋਪੜ ਰੋਡ ਤੇ ਮਤਲਬ ਕਿ ਲਗਾਇਆ ਜਾਂਦਾ ਜੀ।
ਹਾਂਜੀ, ਰੋਪੜ ਰੋਡ 'ਤੇ ਲਾਇਆ ਜਾਂਦਾ ਜੀ। ਹਾਂਜੀ
ਸੋ ਕੀ ਕਹੋਗੇ ਸੋ ਸੰਗਤ ਨੂੰ, ਨਵਾਂ ਸਾਲ ਵੀ ਚੜ੍ਹਿਆ?
ਹਾਂਜੀ ਹਾਂਜੀ, ਨਵੇਂ ਸਾਲ ਦੀਆਂ ਸਾਰੇ ਸ਼ਹਿਰ ਵਾਸੀਆਂ ਨੂੰ ਜੀ ਬਹੁਤ ਬਹੁਤ ਮੁਬਾਰਕਾਂ। ਨਵਾਂ ਸਾਲ ਬਹੁਤ ਹੀ ਖੁਸ਼ੀਆਂ ਭਰਿਆ ਹੋਵੇ ਜੀ, ਸਾਰਿਆਂ ਨੂੰ ਇਹੀ ਮੁਬਾਰਕਾਂ ਦੇ ਰਹੇ।
ਜੀ ਜੀ। ਹਾਂਜੀ ਚੌਧਰੀ ਸਾਹਿਬ, ਮੁਬਾਰਕਾਂ ਜੀ।
ਮੁਬਾਰਕਾਂ ਜੀ, ਮੁਬਾਰਕਾਂ ਜੀ।
ਹਾਂਜੀ, ਅੱਜ ਇਹ ਲੰਗਰ ਵੀ ਲਗਾਏ ਗਏ ਨੇ ਕਿਉਂਕਿ ਠੰਡ ਵੀ ਬਹੁਤ ਹੈ।
ਹਾਂਜੀ ਹਾਂਜੀ, ਉਹਨੇ ਭਾਈ ਨਾਲ ਲਾਇਆ ਲੰਗਰ, ਬਹੁਤ ਠੰਡ ਆ, ਉਹਨੇ ਭਾਈ ਲੰਗਰ ਲਾਇਆ ਜੀ ਉਹਨੇ। ਇੱਧਰ ਵੀਰ ਜੀ ਖੜੇ ਆ, ਇੱਧਰ ਭਾਜੀ ਖੜੇ ਆ, ਆਪਣੇ ਸਾਰੇ ਇੱਧਰ ਖੜੇ ਆ।
ਵਾਹ ਜੀ ਵਾਹ। ਹਾਂਜੀ ਜੀ।
ਹੋਰ ਠੀਕ ਆ, ਵਧੀਆ ਕਿਰਪਾ।
ਨੀਟੂ ਜੀ, ਨਵੇਂ ਸਾਲ ਦੀਆਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ, ਬਹੁਤ ਬਹੁਤ ਮੁਬਾਰਕਾਂ ਜੀ।
ਸੋ ਹਰ ਸਾਲ ਇਹ ਉਪਰਾਲਾ ਕੀਤਾ ਜਾਂਦਾ ਹੈ ਜੋ ਨਵੇਂ ਸਾਲ ਚੜ੍ਹਦਿਆਂ ਹੀ ਤੁਹਾਡੇ ਵੱਲੋਂ ਸੰਗਤ ਦੇ ਲਈ, ਆਉਂਦੇ ਜਾਂਦੇ ਰਾਹੀਆਂ ਦੇ ਲਈ ਦੁੱਧ ਦਾ ਲੰਗਰ ਵੀ ਲਗਾਇਆ ਜਾਂਦਾ
ਹਾਂਜੀ ਹਾਂਜੀ, ਇਹ ਲੰਗਰ ਲਗਾਇਆ ਜਾਂਦਾ ਸਾਰਿਆਂ ਦੇ ਸਹਿਯੋਗ ਨਾਲ, ਮਾਰਕੀਟ ਦੇ ਸਹਿਯੋਗ ਨਾਲ ਹਰ ਸਾਲ ਲਾਉਂਦੇ ਜੀ ਇਹ।
ਜੀ।
ਠੀਕ ਹੈ ਜੀ, ਅਤੇ
ਉਹਨੇ ਸਹਿਯੋਗ ਇਹਦੇ ਚ ਕਿਹਦਾ ਕਿਹਦਾ ਹੁੰਦਾ
ਸਾਰੀ ਮਾਰਕੀਟ ਦਾ ਸਹਿਯੋਗ ਹੈ ਜੀ ਸਾਰੇ ਦਾ।
ਜੀ?
ਹਾਂਜੀ ਹਾਂ, ਇਹ ਸਾਰਿਆਂ ਦੀ ਮਾਰਕੀਟ ਦੇ ਸਹਿਯੋਗ ਨਾਲ ਲਾਇਆ ਜਾਂਦਾ ਜੀ।
ਜੀ
ਅਸੀਂ ਆਪ ਨਹੀਂ ਲਾਉਂਦੇ, ਇਕੱਲੇ ਨਹੀਂ ਲਾਉਂਦੇ, ਸਾਰਿਆਂ ਦੇ ਸਹਿਯੋਗ ਨਾਲ ਲਾਇਆ ਵੀਰ ਭਰਾ।
ਜੀ। ਵਾਹ ਜੀ ਵਾਹ। ਇਸ ਤੋਂ ਇਲਾਵਾ ਵੀ ਕੋਈ ਲੰਗਰ ਲਗਾਏ ਜਾਂਦੇ ਨੇ ਤੁਹਾਡੇ ਵੱਲੋਂ?
ਨਹੀਂ ਜੀ, ਸਾਡੇ
ਕੋਈ ਜਿੱਕਣਾ ਰਾਤ ਜਗਾ ਜਾਗਰਣ ਵਗੈਰਾ ਵੀ ਕਰਾਉਂਦੇ ਰਹਿੰਦੇ ਆ?
ਅਸੀਂ ਰਾਤ ਜਗਾ ਵੀ ਕਰਾਉਂਦੇ ਜੀ।
ਜੀ
ਠੀਕ ਹੈ ਜੀ, ਸਾਲ 'ਚ ਇੱਕ ਵਾਰ ਰਾਤ ਜਗਾ ਕਰਵਾਈ ਦੀ ਹੈ ਜੀ, ਬਾਬੇ ਦਾ ਜ਼ਰੂਰ ਗੁਣਗਾਨ ਕਰਾਈ।
ਜੀ। ਸੋ ਬਾਬੇ ਦੀ ਕਿਰਪਾ ਹੈ ਜੀ ਪੂਰੀ।
ਹਾਂਜੀ ਹਾਂ, ਬਾਬੇ ਦੀ ਪੂਰੀ ਕਿਰਪਾ ਜੀ।
ਜੀ
ਹਾਂਜੀ, ਬਾਬੇ ਦੀ ਫੁੱਲ ਕਿਰਪਾ ਜੀ। ਇਹਦੇ ਨਾਲ, ਇਹਨਾਂ ਦੇ ਸਹਿਯੋਗ ਨਾਲ, ਬਾਬੇ ਜੀ ਦੇ ਨਾਲ ਅਸੀਂ ਚੱਲ ਰਹੇ ਹਾਂ ਜੀ।
ਜੀ ਜੀ।
ਹਾਂਜੀ,
ਸੋ ਇੱਕ ਵਾਰ ਫੇਰ ਤੁਹਾਨੂੰ ਬਹੁਤ ਬਹੁਤ ਮੁਬਾਰਕ।
ਮੁਬਾਰਕਾਂ ਜੀ ਤੁਹਾਨੂੰ, ਬਹੁਤ ਬਹੁਤ ਮੁਬਾਰਕਾਂ।
ਹਾਂਜੀ ਵੀਰ ਜੀ, ਨਵਾਂ ਸਾਲ ਚੜ੍ਹਿਆ ਦੋ ਹਜ਼ਾਰ ਪੱਚੀ, ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ।
ਬਹੁਤ ਬਹੁਤ ਮੁਬਾਰਕਾਂ ਜੀ DHIMAN CHANNEL ਦੇ ਸ DHIMAN CHANNEL ਨੂੰ ਅਤੇ ਸਾਡੇ ਸ਼ਹਿਰ ਦੇ ਪੂਰੇ ਨਿਵਾਸੀਆਂ ਨੂੰ ਨਵੇਂ ਸਾਲ ਦੀ ਬਹੁਤ ਬਹੁਤ ਮੁਬਾਰਕਾਂ।
ਜੀ ਜੀ। ਸੋ ਨਵੇਂ ਸਾਲ ਦੀ ਆਮਦ ਦੇ ਵਿੱਚ ਇਹ ਲੰਗਰ ਲਗਾਏ ਗਏ ਨੇ, ਰਮਾਇਣ ਦੇ ਭੋਗ ਵੀ ਪਾਏ ਗਏ ਨੇ, ਬ੍ਰੈਡ ਪਕੌੜਿਆਂ ਦਾ ਲੰਗਰ ਚੱਲ ਰਿਹਾ ਤੇ ਠੰਡ ਦੇ ਵਿੱਚ ਨਾਲ ਗਰਮਾ ਗਰਮ ਦੁੱਧ ਵੀ ਚੱਲ ਰਿਹਾ ਜੀ।
ਇਹ ਸਾਡੇ ਜਿਹੜਾ ਲੰਗਰ ਲੱਗਿਆ ਹੋਇਆ ਜੀ, ਸਾਡੇ ਵਾਰਡ ਨੰਬਰ ਤਿੰਨ ਸ਼ਾਹਪੁਰ ਪੱਟੀ ਕੁਰਾਲੀ ਵੱਲੋਂ ਲਗਾਇਆ ਗਿਆ, ਸਮੂਹ ਨਿਵਾਸੀਆਂ, ਸਾਡੇ ਮੁਹੱਲੇ ਦੇ ਨਿਵਾਸੀਆਂ ਵੱਲੋਂ, ਅਤੇ ਸਾਡੀ ਜਿਹੜੀ ਮਾਰਕੀਟ ਹੈ, ਸਾਰਿਆਂ ਦਾ ਪੂਰਾ ਪੂਰਾ ਸਹਿਯੋਗ ਹੈ ਜੀ।
ਜੀ ਜੀ ਜੀ
ਅਤੇ ਠੰਡ ਨੂੰ ਦੇਖਦੇ ਹੋਏ ਅਤੇ ਚਾਹ ਪਕੌੜਿਆਂ ਦਾ ਲੰਗਰ ਲਗਾਇਆ ਗਿਆ ਹੈ ਅਤੇ ਲੋਕ ਬਹੁਤ ਹੁੰਮ ਹੁਮਾ ਕੇ ਪਹੁੰਚ ਰਹੇ ਨੇ ਅਤੇ ਲੰਗਰ ਬਹੁਤ ਅਟੁੱਟ ਵਰਤ ਰਿਹਾ ਹੈ ਜੀ।
ਜੀ ਜੀ।
ਪ੍ਰਭੂ ਸ਼੍ਰੀ ਰਾਮ ਦੀ ਬਹੁਤ ਕਿਰਪਾ ਅਟੁੱਟ ਵਰਤ ਰਹੀ ਹੈ ਜੀ। ਬਹੁਤ ਵਧੀਆ ਸਾਡਾ ਲੰਗਰ ਚੱਲ ਰਿਹਾ ਜੀ ਅਤੇ ਸੰਗਤ ਵੀ ਬਹੁਤ ਹੁੰਮ ਹੁਮਾ ਕੇ ਪਹੁੰਚੀ ਹੋਈ ਹੈ ਜੀ, ਐਨੀ ਠੰਡ ਹੋਣ ਦੇ ਬਾਵਜੂਦ ਵੀ ਜੀ। ਹਾਂਜੀ ਹਾਂਜੀ।
ਸੋ ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ ਵੀ।
ਮੁਬਾਰਕਾਂ ਜੀ, ਮੁਬਾਰਕਾਂ ਜੀ।
ਕੀ ਕਹੋਗੇ ਇਹ ਲੰਗਰ ਜੋ ਲਗਾਏ ਜਾ ਰਹੇ ਨੇ?
ਇਹ ਜੀ ਪ੍ਰਭੂ ਦੀ ਕਿਰਪਾ ਹੈ, ਨਵੇਂ ਸਾਲ ਦੇ ਕਰਕੇ ਆਪਣੇ ਰਾਮਚੰਦਰ ਜੀ ਦੀ ਰਮਾਇਣ ਦਾ ਪਾਠ ਤੋਂ ਬਾਅਦ ਲੰਗਰ ਲਗਾਏ ਗਏ ਆ ਜਿਹੜੇ, ਇਹ ਪੂਰਾ ਆਪਣਾ ਖੁੱਲ੍ਹਾ ਭੰਡਾਰਾ ਚੱਲ ਰਿਹਾ ਹੈ।
ਹਾਂਜੀ।
ਉਹਨਾਂ ਦੀ ਕਿਰਪਾ ਨਾਲ ਇਹ ਸਾਰਾ ਕੁਝ ਹੋ ਰਿਹਾ ਹੈ। ਜੈ ਸ਼੍ਰੀ ਰਾਮ।
ਸੋ ਬੜੀ ਸੇਵਾ ਨਿਭਾ ਰਹੇ ਹੋ ਤੁਸੀਂ, ਇੰਨੀ ਠੰਡ ਦੇ ਵਿੱਚ ਸੇਵਾ ਕਰਨੀ ਵੀ ਬੜੀ ਔਖੀ ਲੱਗਦੀ ਆ, ਪਰ ਫੇਰ ਵੀ ਤੁਸੀਂ ਤਨ ਮਨ ਦੇ ਨਾਲ ਇਹ ਸੇਵਾ ਕਰ ਰਹੇ ਹੋ ਜੀ।
ਸਭ ਤੋਂ ਪਹਿਲਾਂ ਸਭ ਨੂੰ ਜੈ ਸ਼੍ਰੀ ਰਾਮ ਜੀ ਤੇ ਸਭ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ। ਤੇ ਜਿਹੜਾ ਰਿਹਾ ਸੇਵਾ ਭਾਵ ਦਾ ਕੰਮ, ਇਹ ਸਾਨੂੰ ਸਾਡੇ ਪੁਰਖਾਂ ਤੋਂ ਮਿਲਿਆ ਜੀ। ਆਪਾਂ ਇਹਨੂੰ ਪੂਰੇ ਆਪਣੇ ਜੀ ਮਾਨ ਨਾਲ ਕਰ ਰਹੇ ਹਾਂ ਤੇ ਪ੍ਰਮਾਤਮਾ ਅੱਗੇ ਆਹੀ ਅਰਦਾਸ ਹੈ ਕਿ ਹਰ ਆਉਂਦੇ ਸਾਲ ਸੁੱਖ ਸ਼ਾਂਤੀ ਨਾਲ ਆਪਾਂ ਐਵੇਂ ਹੀ ਆਹੀ ਸੇਵਾ ਕਰਦੇ ਰਹੀਏ।
ਸੋ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ।
ਸਭ ਨੂੰ ਨਵੇਂ ਨਵੇਂ ਸਾਲ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਬਸ ਇੱਕੋ ਦੁਆ ਹੈ, ਸਾਰੀ ਪੁਰਾਣੀਆਂ ਭੁੱਲ ਕੇ ਨਵੇਂ ਸਾਲ ਦੀ ਨਵੀਂ ਸ਼ੁਰੂਆਤ ਕਰੋ ਜੀ, ਜੈ ਸ਼੍ਰੀ ਰਾਮ ਦਾ ਨਾਮ ਲੈ ਕੇ।
ਵਾਹ ਜੀ। ਹਾਂਜੀ ਵੀਰ ਜੀ, ਮੁਬਾਰਕਾਂ ਤੁਹਾਨੂੰ ਨਵੇਂ ਸਾਲ ਦੀਆਂ, ਤੇ ਲੰਗਰ ਵੀ ਨਿਰੰਤਰ ਚੱਲ ਰਿਹਾ, ਠੰਡ ਦਾ ਮੌਸਮ ਵੀ ਬਹੁਤ ਹੈ।
ਪ੍ਰਭੂ ਸ਼੍ਰੀ ਰਾਮ ਜੀ ਦੀ ਕਿਰਪਾ ਜੀ, ਉਹਨਾਂ ਦੀ ਕਿਰਪਾ ਨਾਲ ਲੰਗਰ ਚੱਲ ਰਿਹਾ ਜੀ ਤੇ ਆਪਾਂ ਕੌਣ ਹੁੰਦੇ ਲੰਗਰ ਚਲਾ ਰਿਹਾ।
ਹਾਂਜੀ ਹਾਂਜੀ।
ਪ੍ਰਭੂ ਸ਼੍ਰੀ ਰਾਮ ਜੀ ਦੀ ਕਿਰਪਾ ਜੀ। ਨਵੇਂ ਸਾਲ ਦੀ ਬਹੁਤ ਬਹੁਤ ਮੁਬਾਰਕਾਂ ਸਾਰੇ ਇਲਾਕਾ ਨਿਵਾਸੀਆਂ ਨੂੰ ਤੇ ਚਹਿਲ ਧੀਮਾਨ ਦਾ ਬਹੁਤ ਬਹੁਤ ਧੰਨਵਾਦ ਜੀ।
ਦੋ ਲਾਲਾਂ ਦੇ ਲਈ ਪਿਆਰ ਲੈ ਕੇ, ਦਿਲ ਵਿੱਚ ਸ਼ਰਧਾ ਸਤਿਕਾਰ ਲੈ ਕੇ।
ਦੋ ਲਾਲਾਂ ਦੇ ਲਈ ਪਿਆਰ ਲੈ ਕੇ, ਦਿਲ ਵਿੱਚ ਸ਼ਰਧਾ ਸਤਕਾਰ ਲੈ ਕੇ, ਸਭ ਮਾਈ ਭਾਈ ਰਲ ਮਿਲ ਕੇ ਸ਼ਰਧਾ ਦੇ ਫੁੱਲ ਚੜਾ ਆਈਏ। ਗੁਰੂ ਗੋਬਿੰਦ ਸਿੰਘ ਦੇ ਲਾਲਾਂ ਨੂੰ ਚਲੋ ਸੰਗ ਤੇ ਸੀਸ ਨਿਭਾਈਏ। ਗੁਰੂ ਗੋਬਿੰਦ ਸਿੰਘ ਦੇ ਲਾਲਾਂ ਨੂੰ ਚਲੋ ਸੰਗ ਤੇ ਸੀਸ ਨਿਭਾਈਏ।